ਇੱਕ ਰੁਪਏ ਦਾ ਸਾਡੇ ਤੇ ਕਰਜ਼ਾ ਨਹੀਂ ਸੀ। ਪਹਿਲਾ ਕਰਜ਼ਾ ਸਾਨੂੰ ਜਦੋਂ ਇਹ ਪੀਰੀਅਡ ਪੰਦਰਾਂ ਸਾਲ ਦਾ ਗੁਜ਼ਰਿਆ, ਉਦੋਂ ਸਾਡੇ ਸਿਰ ਤੇ ਤਕਰੀਬਨ ਪੰਜ ਸਾਢੇ ਪੰਜ ਹਜ਼ਾਰ ਕਰੋੜ ਦਾ ਪਹਿਲਾ ਕਰਜ਼ਾ ਆਇਆ, ਜਿਹੜਾ ਪੈਰਾਮਿਲਟਰੀ ਫੋਰਸਸ ਇਸ ਸੂਬੇ ਵਿੱਚ ਰਹੀਆਂ ਕਈ ਸਾਲ। ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਪੈਰਾਮਿਲਟਰੀ ਫੋਰਸਸ ਆਉਂਦੀਆਂ ਨੇ, ਸਟੇਟ ਗਵਰਨਮੈਂਟ ਰਿਕੁਐਸਟ ਕਰਦੀ ਹੈ ਮਿਨਿਸਟਰੀ ਆਫ ਹੋਮ ਅਫੇਅਰਸ, ਨਹੀਂ ਜਾਣਾ ਚਾਹੁੰਦਾ। ਤੁਸੀਂ ਸਮਝ ਗਏ ਹੋ, ਇਸ਼ਾਰਾ ਹੀ ਬੜਾ ਹੁੰਦਾ ਸਿਆਣੇ ਨੂੰ ਤੇ ਇਸ਼ਾਰਾ ਹੀ ਬੜਾ। ਉਹ ਤੁਸੀਂ ਲੱਭੀਏ ਦੱਸੇਗਾ ਕਿ ਕਿਹੜੀਆਂ ਪਾਰਟੀਆਂ ਨੇ ਕਿਹਨੂੰ ਖੜਾ ਕਰ ਦਿੱਤਾ, ਇਹਦੇ ਚੋਂ ਨਿਕਲੇਗਾ ਕੀ? ਐਂਡ ਮੈਂ ਇਹ ਯਕੀਨ, ਉਹ ਵੀ Taran Tarn ਜਿਹੜਾ ਸਾਰਿਆਂ ਨਾਲੋਂ ਵੱਧ ਪ੍ਰਭਾਵਿਤ ਪਹਿਲੇ ਵੀ ਰਿਹਾ ਤੇ ਅੱਜ ਵੀ ਹੈ, ਇਹ ਫੈਸਲਾ ਕਰੇਗਾ ਕਿ ਅਸੀਂ ਕਿਸ ਕਿਸਮ ਦੀ ਸਰਕਾਰ ਚਾਹੁੰਦੇ ਹਾਂ। ਆਉਣ ਵਾਲੇ ਦੋ ਸੌ ਦੋ ਹਜ਼ਾਰ ਸਤਾਈ ਦੇ ਵਿੱਚ ਸਾਰਿਆਂ ਨੂੰ ਵੱਡਾ ਇਹ ਫੈਕਟਰ ਕਾਊਂਟ ਕਰੇਗਾ ਕਿ ਜਿਹੜੀ ਸਾਰਿਆਂ ਨਾਲੋਂ ਪੀੜਤ ਏਰੀਆ ਪੰਦਰਾਂ ਸਾਲ ਚ ਹੋਈਆਂ ਪੈਂਤੀ ਹਜ਼ਾਰ ਤੋਂ ਵੱਧ। By the end of the day ਤੁਸੀਂ ਵੇਖਿਆ ਪੰਜਾਬੀਆਂ ਦੇ ਹੱਥੋਂ ਪੰਜਾਬੀ ਹੀ ਮਾਰਿਆ ਗਿਆ। ਤੁਸੀਂ ਕਿਸੇ ਕੈਟਾਗਰੀ ਦੀ ਗੱਲ ਕਰ ਲਓ, by the end of the day Punjab ਦੀ ਮਾਂ ਨੇ ਹੀ ਆਪਣਾ ਪੁੱਤਰ ਗਵਾਇਆ। ਉਹ ਬੋਥ ਦੀ ਸਾਈਡਸ, ਮੈਂ ਉਸ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ। ਮੈਂ ਇੰਨਾ ਤੁਹਾਨੂੰ ਦੱਸਣਾ ਚਾਹੁੰਦਾ, ਉੱਨੀ ਸੌ ਅੱਸੀ ਤੱਕ ਪੰਜਾਬ ਇੱਕ ਰੈਵਨਿਊ ਸਰਪਲਸ ਸਟੇਟ ਸੀ, ਇੱਕ ਰੁਪਏ ਦਾ ਸਾਡੇ ਤੇ ਕਰਜ਼ਾ ਨਹੀਂ ਸੀ। ਪਹਿਲਾ ਕਰਜ਼ਾ ਸਾਨੂੰ ਜਦੋਂ ਇਹ ਪੀਰੀਅਡ ਪੰਦਰਾਂ ਸਾਲ ਦਾ ਗੁਜ਼ਰਿਆ, ਉਦੋਂ ਸਾਡੇ ਸਿਰ ਤੇ ਤਕਰੀਬਨ ਪੰਜ ਸਾਢੇ ਪੰਜ ਹਜ਼ਾਰ ਕਰੋੜ ਦਾ ਪਹਿਲਾ ਕਰਜ਼ਾ ਆਇਆ, ਜਿਹੜਾ ਪੈਰਾਮਿਲਟਰੀ ਫੋਰਸਸ ਇਸ ਸੂਬੇ ਵਿੱਚ ਰਹੀਆਂ ਕਈ ਸਾਲ। ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਪੈਰਾਮਿਲਟਰੀ ਫੋਰਸਸ ਆਉਂਦੀਆਂ ਨੇ, ਸਟੇਟ ਗਵਰਨਮੈਂਟ ਰਿਕੁਐਸਟ ਕਰਦੀ ਹੈ ਮਿਨਿਸਟਰੀ ਆਫ ਹੋਮ ਅਫੇਅਰਸ, ਤੁਹਾਡੀ ਰਿਕੁਐਸਟ ਦੇ ਉੱਤੇ ਉਹ ਪੈਰਾਮਿਲਟਰੀ ਫੋਰਸਸ ਆਉਂਦੀਆਂ, ਉਹਨਾਂ ਦੀ ਸਾਰੀ ਤਨਖਾਹ, ਉਹਨਾਂ ਦਾ ਟੀਏ ਡੀਏ, ਉਹਨਾਂ ਦਾ ਰਹਿਣਾ ਬਹਿਣਾ ਸਾਰਾ ਕੁਝ ਉਸ ਸੂਬੇ ਦੇ ਸਿਰ ਤੇ ਹੁੰਦਾ। ਜਦੋਂ ਆਪਾਂ ਬਾਹਰਲੇ ਲੋਕਾਂ ਕੋ ਇਹ ਮੰਗੀਦਾ ਕਿ ਸਾਡੇ ਸਟੇਟ ਦੇ ਵਿੱਚ ਕਿਉਂਕਿ ਹਾਲਾਤ ਵਿਗੜੇ ਨੇ, ਸਾਨੂੰ ਪੈਰਾਮਿਲਟਰੀ ਫੋਰਸਸ ਪ੍ਰੋਵਾਈਡ ਕੀਤੀਆਂ ਜਾਣ। ਮੈਂ ਤੁਹਾਨੂੰ ਕਹਿਣਾ ਚਾਹਾਂਗਾ ਕਿ ਅੱਜ ਚੋਣ ਹੈ, ਮੈਂ ਕੈਂਡੀਡੇਟਸ ਦੇ ਨਾਮਾਂ ਤੇ ਨਹੀਂ ਜਾਣਾ ਚਾਹੁੰਦਾ। ਤੁਸੀਂ ਸਮਝ ਗਏ ਹੋ, ਇਸ਼ਾਰਾ ਹੀ ਬੜਾ ਹੁੰਦਾ ਸਿਆਣੇ ਨੂੰ ਤੇ ਇਸ਼ਾਰਾ ਹੀ ਬੜਾ। ਉਹ ਤੁਸੀਂ ਲੱਭੀਏ ਦੱਸੇਗਾ ਕਿ ਕਿਹੜੀਆਂ ਪਾਰਟੀਆਂ ਨੇ ਕਿਹਨੂੰ ਖੜਾ ਕਰ ਦਿੱਤਾ, ਇਹਦੇ ਚੋਂ ਨਿਕਲੇਗਾ ਕੀ? ਐਂਡ ਮੈਂ ਇਹ ਯਕੀਨ ਮੈਨੂੰ ਪੂਰਾ ਹੈ ਕਿ ਇਸ ਟਾਈਮ ਪਹਿਲੀ ਦਫਾ ਵੋਟ ਦੇ ਜ਼ਰੀਏ, ਉਹ ਵੀ Taran Tarn ਜਿਹੜਾ ਸਾਰਿਆਂ ਨਾਲੋਂ ਵੱਧ ਪ੍ਰਭਾਵਿਤ ਪਹਿਲੇ ਵੀ ਰਿਹਾ ਤੇ ਅੱਜ ਵੀ ਹੈ, ਇਹ ਫੈਸਲਾ ਕਰੇਗਾ ਕਿ ਅਸੀਂ ਕਿਸ ਕਿਸਮ ਦੀ ਸਰਕਾਰ ਚਾਹੁੰਦੇ ਹਾਂ। ਆਉਣ ਵਾਲੇ ਦੋ ਸੌ ਦੋ ਹਜ਼ਾਰ ਸਤਾਈ ਦੇ ਵਿੱਚ ਸਾਰਿਆਂ ਨੂੰ ਵੱਡਾ ਇਹ ਫੈਕਟਰ ਕਾਊਂਟ ਕਰੇਗਾ ਕਿ ਜਿਹੜੀ ਸਾਰਿਆਂ ਨਾਲੋਂ ਪੀੜਤ ਏਰੀਆ ਉਹਦੇ ਜਿਹੜਾ ਵੋਟਰ ਹੈ, ਸੂਝਵਾਨ ਵੋਟਰ ਹੈ, ਫੈਸਲਾ ਕੀ ਕੀਤਾ। ਜੇ ਤੇ ਇਹਨਾਂ ਐਂਟੀ ਨੈਸ਼ਨਲ ਫੋਰਸਸ ਨੂੰ ਜਾਂ ਉਹਨਾਂ ਫੋਰਸਸ ਨੂੰ ਜਿਹੜੇ ਹਿੰਦੁਸਤਾਨ ਦੀ ਕਨਸਟੀਟਿਊਸ਼ਨ ਦੇ ਸਾਡੇ ਜਿਹੜਾ ਮੈਕੈਨਿਜ਼ਮ ਦਿੱਤਾ ਸੀ ਉਹਦੇ ਵਿੱਚ ਫੇਥ ਨਹੀਂ ਰੱਖਦੇ, ਤੇ ਮੇਰੇ ਵੀਰੋ, ਇਸ ਤੋਂ ਵੱਡੀ ਬਦਕਿਸਮਤੀ ਸਾਡੀ ਕੋਈ ਨਹੀਂ। ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਇੱਕ ਤੇ ਸਾਰੇ ਵੀਰਾਂ ਨੂੰ ਤੇ ਭਰਾਵਾਂ ਨੂੰ ਇਹ ਗੁਜ਼ਾਰਿਸ਼ ਕਰੋ, ਉਸ ਪਾਰਟੀ ਨੂੰ ਤੇ ਉਸੇ ਕੈਂਡੀਡੇਟ ਨੂੰ ਵੋਟ ਦਿਓ ਜਿਨ੍ਹਾਂ ਨੇ ਤੁਹਾਡੇ ਚਿਹਰਿਆਂ ਤੇ ਰੌਣਕ ਵਾਪਸ ਲੈ ਕੇ ਆਂਦੀ, ਜਿਨ੍ਹਾਂ ਨੇ ਇੱਕ ਵਾਰ ਫੇਰ ਤਰਨਤਾਰਨ 'ਚ ਗਿੱਧੇ ਤੇ ਭੰਗੜੇ ਸ਼ੁਰੂ ਕਰਾਏ ਸੀ, ਜਿਨ੍ਹਾਂ ਨੇ ਇੱਕ ਵਾਰ ਇਸ ਜ਼ਿਲ੍ਹੇ ਨੂੰ ਜ਼ਿਲ੍ਹਾ ਬਣਾਇਆ। ਤਰਨਤਾਰਨ ਪਹਿਲੇ ਜ਼ਿਲ੍ਹਾ ਨਹੀਂ ਸੀ। ਕਿਹਦੀ ਗਵਰਨਮੈਂਟ 'ਚ ਬਣਿਆ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਪਤਾ, ਦੋ ਹਜ਼ਾਰ ਛੇ 'ਚ ਬਣਿਆ, ਕਾਂਗਰਸ ਦੀ ਸਰਕਾਰ ਸੀ। ਮੈਂ ਉਹਨਾਂ ਦਿਨਾਂ 'ਚ ਵੀ, ਵਕੀਲ ਸਾਹਿਬ ਮੇਰੇ ਨਾਲ ਬੈਠੇ ਨੇ, ਉਦੋਂ ਵੀ ਮੈਂ ਇੱਕ ਸੇਵਾਦਾਰ ਸੀ ਸਰਕਾਰ ਦੇ ਵਿੱਚ, ਮੈਂ ਵੀ ਇੱਥੇ ਆਇਆ, ਸਾਡਾ ਵੀ ਯੋਗਦਾਨ ਹੈ।